ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਬਾਕੀ ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਮੋਗਾ ਹੀ ਆ। ਬਾਈ ਦੇ ਦੋ ਐਨੀਮਲ ਸੇਲ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਲਾਲਾ ਮੇਰਾ ਤੇ ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਜੀ।
ਤੇ ਆਪਾਂ ਪਹਿਲਾਂ ਵੀਡੀਓ ਪਾਈਆਂ ਸੀ, ਸੇਲ ਹੋ ਗਏ ਸੀ ਪਸ਼ੂ?
ਹਾਂ, ਵਧੀਆ ਹੋਏ ਗਏ ਸੀਗੇ ਬਈ।
ਠੀਕ ਆ ਜੀ, ਅੱਜ ਦੋ ਐਨੀਮਲ ਸੇਲ ਆ। ਇੱਕ ਨੰਬਰ ਤੋਂ ਇਹ ਜਰਸੀ ਤੋਂ ਸ਼ੁਰੂ ਕਰਦੇ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਸੂੰਦੀ ਆ ਜੀ, ਮੂੰਹੋਂ 6 ਦੰਦ ਆ।
ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ ਲੈ ਜੂ ਅਜੇ 7 ਹਫਤਾ ਖੰਡ ਖੁੱਲਾ ਲੈ ਜੂਗੀ, ਹਫਤਾ ਲੈ ਜੂ ਆਰਾਮ ਨਾਲ।
ਠੀਕ ਆ ਜੀ, ਠੰਡੀ ਸੀਲ ਪੂਰੀ ਆ, ਤੁਸੀਂ ਦੇਖ ਸਕਦੇ ਹੋ।
ਸੀ ਠੰਡੀ।
ਤਿਆਰੀ ਬਹੁਤ ਸੋਹਣੀ ਕੀਤੀ ਹੈ ਗਾਂ ਨੇ। ਬਾਕੀ ਵਲ ਢਿੱਲਾ ਹਵਾਨੇ 'ਚ ਬਹੁਤ ਨੇ। ਪਹਿਲੇ ਸੂਏ ਕਿੰਨੇ ਕਿਲੋ ਦੁੱਧ ਦਿੱਤਾ ਜੀ?
ਦੁੱਧ ਦਿੱਤਾ ਇਹਨੇ 11-12 ਕਿਲੋ ਦਿੱਤਾ, ਦੁੱਧ ਦੇ ਦੂ 14 ਕਿਲੋ ਆਰਾਮ ਨਾਲ, ਬੈਠ ਬਰੀਕ ਬਰੂਕ ਬਹੁਤ ਆ।
ਠੀਕ ਆ ਜੀ, ਕੱਢ ਲਓ ਜੀ ਬਾਹਰ। ਫੇਸ ਕੁਆਲਿਟੀ ਸੋਹਣੀ ਆ ਜੀ, ਦੇਖ ਸਕਦੇ ਹੋ ਤੁਸੀਂ। ਰੰਗ ਰੂਪ ਦੀ ਬਹੁਤ ਸੋਹਣੀ, ਤਿਆਰੀ ਬਹੁਤ ਸੋਹਣੀ ਆ। ਕਿਰਾ ਨੇੜੇ ਤੋਂ ਥਣ ਲੇਵਾ ਤੁਹਾਨੂੰ ਦਿਖਾ ਦਿੰਦਾ ਜੀ।
ਆਈਂ ਬਹਿ ਜਾਓ ਭਲਾ, ਕੋਈ ਵਾਸਤਾ ਨਹੀਂ ਸੀ ਠੰਡੀ।
ਸੋਹਣਾ ਥਣ, ਚਾਰੇ ਥਣ ਗਿੱਠ ਵਾਂਗੂ ਵਿੱਥੀ ਤੇ ਹਵਾਨੇ ਦੀ ਫਿਟਿੰਗ ਚੈੱਕ ਕਰ ਸਕਦੇ ਹੋ। ਬਾਕੀ ਸੀਲ ਸਾਊ ਬਹੁਤ ਜ਼ਿਆਦਾ, ਦੇਖ ਸਕਦੇ ਹੋ ਤੁਸੀਂ।
ਰੱਸਾ ਸੱਟ ਕੇ ਉੱਤੇ ਬਹਿ ਜਾਓ।
ਥਣਾਂ ਦੇ ਸਾਈਜ਼ ਸੋਹਣੇ ਆ, ਹੱਥੀ ਚਵਾਈ ਵਾਲੇ।
ਬਣੂ ਬਣੂ ਚੰਗੀ ਬੈੜ।
ਬਾਕੀ ਹਜੇ ਹਫਤੇ ਦੀ ਕੱਚੀ ਹੈ, ਹਫਤੇ ਤੱਕ ਜਿਹੜੀਆਂ ਵਲ ਢਿੱਲਾਂ ਨੇ ਹਵਾਨੇ 'ਚ ਸਾਰੀਆਂ ਕੱਢ ਲੈਣੀਆਂ, ਦੁੱਧ ਨਾਲ ਪੂਰਾ ਹਵਾਨਾ ਭਰ ਲੈਣਾ ਜੀ ਗਾਂ ਨੇ। ਦੇਖ ਸਕਦੇ ਹੋ ਤੁਸੀਂ, ਫੇਸ ਕੁਆਲਿਟੀ ਸੋਹਣੀ ਆ, ਸੋਹਣੇ ਰੰਗ ਰੂਪ ਦੀ, ਛੋਟਾ ਕੰਨ। ਇੱਕ ਵਾਰੀ ਥਣ ਨੇੜੇ ਤੋਂ ਦਿਖਾ ਦਿੰਦਾ ਜੀ, ਚਾਰੇ ਥਣ ਗਿੱਠ ਵਾਂਗੂ ਵੇਥੀ ਤੇ ਨਿਖੜਵੇਂ, ਹੱਥੀ ਚਵਾਈ ਵਾਲੇ। ਕੀ ਮੁੱਲ ਆ ਜੀ ਇਹਦਾ?
ਮੁੱਲ 38,000 ਦਾ ਕਰਦੇ ਆ, ਮਾਣ ਤਾਣ ਕਰਦੇ ਆ ਜੀ।
38,000 ਰੁਪਇਆ ਬਾਈ ਡਿਮਾਂਡ ਕਰਦੇ, ਬਾਕੀ ਵਿੱਚੋਂ ਮਾਨਤਾਨ ਜ਼ਰੂਰ ਕੀਤਾ ਜਾਊਗਾ।
ਸੀਲ ਠੰਡੀ ਆ, ਕੋਈ ਵਾਸਤਾ ਨਹੀਂ, ਮਰਜੀ ਬੈਠੀ ਪੈਰਾਂ ਤੋਂ ਲੈ ਕੇ ਸਿਰ ਤੱਕ। ਲੈ।
ਦੋ ਨੰਬਰ ਤੋਕੜ ਗੱਭਣ, ਇਹਦੀ ਕੀ ਡਿਟੇਲ ਆ ਜੀ?
ਇਹ 3 ਮਹੀਨਿਆਂ ਦੀ ਗੱਭਣ ਤੇ 10 ਕਿਲੋ ਦੁੱਧ ਆ ਜੀ ਇਹ ਥੱਲੇ।
ਠੀਕ ਆ ਜੀ, 3 ਮਹੀਨੇ, ਕਿੰਨਵੇਂ ਸੂਏ ਲਈ ਗੱਭਣ ਆ ਜੀ?
ਇਹ ਦੂਜੇ ਆ ਬਾਈ ਤੇ ਤੀਜੇ ਵਾਸਤੇ ਸੂ ਗਿਆ, ਆਪਾਂ ਕਹਿ ਦਈਏ ਦੂਜੇ ਸੂਏ ਆ।
ਠੀਕ ਆ, ਤੀਜੇ ਵਾਸਤੇ 3 ਮਹੀਨਿਆਂ ਦੀ ਗੱਭਣ ਆ।
ਹਾਂ, ਤੇ ਨਾ 4 ਤਰੀਕ ਨੂੰ ਚੌਥਾ ਲੱਗ ਜਾਣਾ ਜਦੋਂ ਮੂਹਰੇ ਆਊ।
ਠੀਕ ਆ, ਜੇ ਕੋਈ ਵੀਰ ਚੈੱਕ ਕਰਵਾਉਣੀ ਚਾਹੁੰਦਾ?
ਕਰਵਾ ਲਵੇ, ਆਪਾਂ ਅੱਜ ਹੀ ਆਈ ਆਪਣੇ ਕੋਲੇ, ਚੈੱਕ ਕਰਵਾ ਕੇ ਲਿਆਂਦੇ, ਦੋ ਟਾਈਮ ਚੋਈ ਅਗਲਾ ਭਲਾ ਦੋ ਟਾਈਮ ਚੋਲੇ, ਚਾਰ ਚੋਲੇ। ਸੀਲ ਠੰਡੀ ਆ, ਕੋਈ ਵਾਸਤਾ ਨਹੀਂ, ਆਈ ਬਹਿ ਜੂ ਲੈ।
ਠੀਕ ਆ ਜੀ, ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਚਵਾਈ ਦੀ ਇੱਕ ਨੰਬਰ ਓਕੇ ਆ, ਕੋਈ ਭੂਰ ਨਹੀਂ ਪੈਂਦੀ ਥਣਾਂ ਦੀ।
ਚਵਾਈ ਚੂਈ ਵਧੀਆ, ਨਾ ਕੋਈ ਥਾਣਾ ਘੱਟ ਵੱਧ
ਕੁਆਲਿਟੀ ਚੈੱਕ ਕਰ ਲਓ ਜੀ, ਨਾ ਕੋਈ ਬਾਈ ਕਹਿੰਦਾ ਥਣ ਵੱਧ ਘੱਟ, ਥਣਾਂ ਦੀ ਆਪਣੀ ਗਾਰੰਟੀ ਆ ਪੂਰੀ। ਤੀਜੇ ਸੂਏ ਲਈ 3 ਮਹੀਨਿਆਂ ਦੀ ਗੱਭਣ ਆ, ਬਾਈ ਕਹਿੰਦਾ ਆਪਾਂ ਚੈੱਕ ਕਰਵਾ ਕੇ ਲਿਆਂਦੀ ਹੈ, ਅਗਲਾ ਆਪਦਾ ਡਾਕਟਰ ਲੈ ਕੇ ਆਵੇ, ਚੈੱਕ ਕਰਵਾ ਸਕਦਾ ਏ। ਬਾਕੀ 2 ਟਾਈਮ 4 ਟਾਈਮ ਚਵਾਈ ਕਰ ਸਕਦਾ ਏ।
ਚੋ ਕਰ ਲਵੇ, ਆਪਾਂ ਦੋ ਟਾਈਮ ਕਰਕੇ ਲਿਆਏ ਆ ਬਈ।
ਬਾਈ ਕਹਿੰਦਾ ਆਪਾਂ 2 ਟਾਈਮ ਕੀਤੀ, ਅਗਲਾ ਭਾਵੇਂ 2 ਟਾਈਮ 4 ਟਾਈਮ ਕਰ ਲਵੇ।
ਹਾਈਟ ਦੇ ਪੱਖ ਤੋਂ ਬਹੁਤ ਉੱਚੇ ਲੰਮੇ ਕੱਦ ਕਾਠ ਦੀ ਤੇ ਹੈਵੀ ਵੇਟ ਦੀ।
ਕੱਦ ਕਾਠ ਵੱਡਾ ਬਹੁਤ, ਵੱਡੀ ਬਹੁਤ ਆ ਵੈੜ।
ਸੱਜਰ ਨੇ ਕਿੰਨਾ ਦੁੱਧ ਦਿੱਤਾ ਜੀ ਓਏ?
ਦੁੱਧ ਉਹਦਾ ਬਾਈ 25-26 ਕਿਲੋ ਕਹਿੰਦੇ ਸੀ, ਆਪਾਂ ਤਾਂ 22-23 ਕਿਲੋ ਕਹਿੰਦੇ, ਪਰ ਦੇ ਤਾਂ ਉਹ 25-26 ਕਿਲੋ, ਵੱਡੀ ਬਹੁਤ ਆ ਵੈੜ।
ਠੀਕ ਆ। ਹਾਂਜੀ, ਹਾਈਟ ਦੇ ਪੱਖ ਤੋਂ ਬਹੁਤ ਵੱਡੀ, ਜਾਨੀ 25-26 ਕਿਲੋ ਦੁੱਧ ਕੋਈ ਬਾਹਲਾ ਨਹੀਂ ਐਡੀ ਗਾਂ ਨੂੰ। ਅਡਰ ਦੀ ਕੁਆਲਿਟੀ ਬਹੁਤ ਸੋਹਣੀ ਆ। ਬਾਕੀ 10 ਕਿਲੋ ਦੁੱਧ ਆ ਤੇ 3 ਮਹੀਨਿਆਂ ਦੀ ਗੱਭਣ ਆ।
ਸਾਫ ਬਹੁਤ ਆ, ਕੋਈ ਭੂਰ ਛਿੱਟਾ ਨਹੀਂ ਆ।
ਬਾਕੀ ਚਵਾਈ ਦੀ ਇੱਕ ਨੰਬਰ ਆ ਜੀ।
ਠੰਡੀ ਬਹੁਤ ਆ ਬਾਈ ਇਹਦੀ ਵੀ, ਜਿੱਧਰ ਦੀ ਮਰਜ਼ੀ ਬੈਠੀ ਆ ਕੋਈ।
ਠੰਡੀ ਸੀਲ ਬਹੁਤ ਜ਼ਿਆਦਾ ਜੀ, ਦੇਖ ਸਕਦੇ ਹੋ ਸੀਲ ਸਾਊ ਪੂਰੀ ਆ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਵਿੱਥੀ ਤੇ। ਇਹਦਾ ਕੀ ਮੁੱਲ ਆ ਜੀ?
ਇਹਦਾ 40 ਮੰਗਦੇ ਆ ਬਾਈ, ਮਾਣ ਤਾਣ ਕਰ ਦਿਆਂਗੇ, 38,000 ਦੀ ਦੇ ਦਿਆਂਗੇ ਆਪਾਂ।
ਮਾਨਤਾਨ ਹੋ ਜਾਊਗਾ ਜੀ? ਠੀਕ ਆ ਜੀ, 40,000 ਰੁਪਿਆ ਬਾਈ ਡਿਮਾਂਡ ਕਰਦੇ, ਬਾਈ ਕਹਿੰਦਾ 38,000 ਦੀ ਦੇ ਦਾਂਗੇ। ਜਿਹੜੇ ਵੀ ਉਹਨੂੰ ਪਸੰਦ ਹੁੰਦੀ ਹੈ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।